ਉਹ ਜਾਣ ਸਮੈਲ ਲੈ ਕੇ ਦੇਖ ਲਾ
ਸ਼ਰਮ ਕਰ ਲਾ ਭੈਣ।
ਉਹ ਫੜਾ ਉਹਨੂੰ, ਉਹਨੂੰ ਫੜਾ, ਉਹਨੂੰ ਫੜਾ।
ਮੰਗਾਏ ਵੀਰ ਜੀ। ਜੀ ਮੰਗਾਏ, ਮੈਂ ਨਹੀਂ ਪੀਤੇ, ਸਮੈਲ ਤੇ ਦੇਖ ਲਾ ਵੀਰ।
ਸੁਣ ਰਿਹਾ ਤੇਰੇ ਬਾਬਾ ਗਿਆ।
ਵੀਰ ਜੀ, ਮੈਂ ਨਹੀਂ ਮੰਗਾਏ, ਠੀਕ ਆ? ਉਹ ਵੀਰ ਜੀ ਇੱਕ
ਆ ਵੇਖੋ ਵੀਰੇ, ਗੁਰੂ ਘਰ ਸੰਗਤ ਆਈ ਆ, ਚੰਗਾ ਭਲਾ ਮੁੰਡਾ ਨਾਲ ਕੁੜੀ ਆ। ਆ ਬੀਅਰ ਲੈ ਕੇ ਆਇਆ ਵੇਖੋ।
ਵੀਰ ਜੀ ਆ ਵੀਰ ਜੀ, ਗੱਲ ਕਰਵਾ ਦੇਣਾ ਵੀਰ ਜੀ, ਇੱਧਰ ਖੜਨੇ ਉਹੀ ਸਾਨੂੰ ਆਟੋ ਵਾਲੇ ਨੇ ਗਲਤ ਕਰ ਲਿਆ ਵੀ ਇੱਧਰ ਦੀ ਉਹ ਲੈ ਆਇਆ ਉਹ ਉੱਥੋਂ ਦੀ ਜਾਣਾ।
ਆ ਲੈ ਹੁਣ।
ਵੀਰ ਜੀ, ਬਾਤ ਮੇ ਭਾਜੀ ਟੈਸਟ ਲੈ ਕੇ ਦੇ, ਮੈਡੀਕਲ ਵੀਰ ਜੀ ਕਰਵਾ ਲਓ ਮੇਰਾ।
ਮੇਰੀ ਗੱਲ ਸੁਣ ਵੀਰ ਜੀ, ਵੀਰ ਨਾ ਕਰ। ਆ ਸੰਗਤ ਦਾ ਆ ਰਾਹ ਆ ਸੰਗਤ ਦਾ। ਮੈਂ ਟੈਸਟ ਕਿਉਂ ਕਰਾਵਾਂ?
ਵੀਰ ਜੀ, ਮੈਡੀਕਲ ਕਰਵਾ ਲਓ ਜੇ।
ਆ ਸੰਗਤ ਦਾ ਰਾਹ ਵਾ, ਸੰਗਤ ਜਾਣ ਦਾ ਗੁਰੂ ਘਰ ਦਾ ਤੇ ਬੋ ਖਿਲਰ ਲੱਗੀ।
ਉਹ ਭਾਜੀ, ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ ਭਾਜੀ, ਉਹ ਨਾ ਇੱਧਰ ਦੀ ਆਟੋ ਵਾਲਾ ਲੈ ਆਇਆ, ਮੈਨੂੰ ਆਖਿਆ ਵੀਰ ਜੀ ਉੱਧਰ ਦੀ ਉਹਨਾਂ ਮੰਗਾ।
ਆਟੋ ਵਾਲੇ ਦੀ ਤੂੰ ਕਿਉਂ ਗਿਆ ਸਮਾਨ?
ਵੀਰ ਜੀ, ਮੈਂ ਉਹਨਾਂ ਨੂੰ ਪਹਿਲਾਂ ਹੀ ਆਖਿਆ ਮੈਂ ਕਿਹਾ ਵੀਰ ਜੀ।
ਜਿੱਧਰੋਂ ਆਟੋ ਵਾਲੇ ਨੇ ਗਲਤ ਲਾਇਆ ਵਾ, ਤੂੰ ਕਿਉਂ ਲੱਗਿਆ?
ਹਾਂਜੀ ਭਾਜੀ, ਮੈਂ
ਆਇਆ ਕਿੱਥੋਂ ਤੂੰ?
ਆ ਕਿੱਥੋਂ ਆ?
ਸਭਰਾ ਤੋਂ ਵੀਰ ਜੀ, ਸਭਰਾ ਤੋਂ।
ਹਾਂ, ਕਿਹੜੀ ਜਗ੍ਹਾ ਤੇ ਖਲੋਤਾ ਤੂੰ?
ਮੈਂ ਜੀ ਦਰਬਾਰ ਸਾਹਿਬ ਖਲੋਤਾ ਹਾਂ amritsar.
ਇਹ ਕੀ ਲੈ ਕੇ ਆਇਆ ਤੂੰ?
ਇਹ ਵੀਰ ਜੀ ਆ ਵੀਰ ਨੇ ਇਹ ਕੈਨ ਨੇ ਮੰਗਾ, ਇਹ ਕੈਨ ਮੰਗਾਈ ਵੀਰ ਨੇ।
ਮੈਨੂੰ ਕਹਿੰਦਾ ਕਹਿਣ ਹੈਗੇ ਆ।
ਇਹ ਕੀ ਲੈ ਕੇ ਆਇਆ? ਇਹ ਚ ਕੀ ਹੁੰਦਾ ਏ?
ਵੀਰ ਜੀ, ਇੰਨਾ ਨਹੀਂ ਪਤਾ ਨਾ ਮੈਂ ਕਦੀ ਪੀਤੇ ਆ, ਮੇਰਾ ਟੈਸਟ ਲੈ ਕੇ ਦੇਖ ਲਓ ਵੀਰ ਜੀ, ਮੈਡੀਕਲ ਮੈਡੀਕਲ ਕਰਵਾ ਕੇ ਦੇਖ ਲਓ
ਅੱਛਾ, ਤੈਨੂੰ ਨਹੀਂ ਪਤਾ ਇਹ ਗੁਰੂ ਘਰ ਦੇ ਵਿੱਚ ਆ ਜਿਹੜੇ ਰੋਡ ਤੋਂ ਜਾ ਰਿਹਾ, ਇੱਥੇ ਸੰਗਤਾਂ ਲੰਘਦੀਆਂ ਤੇ ਇਹ ਲੈ ਕੇ ਜਾ ਸਕਦੇ ਤੂੰ?
ਸਾਹਿਬ ਜੀ। ਨਹੀਂ ਵੀਰ ਜੀ, ਮੈਨੂੰ ਪਤਾ ਹੈ ਜੀ ਮੈਨੂੰ।
ਉਹਨੂੰ ਪਰੇ ਕਰਨਾ
ਬਾਕੀ ਉਹਨਾਂ ਆਟੋ ਵਾਲੇ ਨੂੰ ਮੈਂ ਆਖਿਆ ਵੀਰ ਜੀ
ਨਹੀਂ ਨਹੀਂ, ਵੈਸੇ ਬੜੇ ਆ।
ਉਹਨੂੰ,
ਆਹ ਹੱਥ ਚ ਕੀ ਹੈਗਾ ਵਾ?
ਇਹ ਕਿਹੜੀ ਜਗ੍ਹਾ ਪਰਨਾ ਹੈ ਜੀ।
ਖੋਲ ਕੇ ਵੇਖਣ ਵੇਖਣ ਦੇ।
ਇਹਨੂੰ ਲੈ ਕੇ ਆ ਬਾਬਾ ਜੀ।
ਰੱਬ ਯਾਰ, ਆ ਤੂੰ ਮੈਂ ਤੂੰ ਤੂੰ ਮੁਸਲਮਾਨ ਤੇ ਨਹੀਂਗਾ ਯਾਰ? ਉਹ ਕਹਿਣਾ ਬਸ ਅੱਜ ਕੱਲ ਬੜਿਆ ਫਰਾਡ ਹੁੰਦੇ ਆ। ਤੇਰੇ ਕਹਿਣ ਤੇ ਹੀ ਆ, ਮੈਂ ਤੇ ਨਹੀਂ ਗਿਆ, ਤੂੰ ਨਾਲ ਝੂਠ ਕਿਉਂ ਬੋਲਿਆ? ਬੀਅਰ ਲੈ ਕੇ ਆਏ
ਉਹ ਮੈਂ ਬੀਅਰ ਨਹੀਂ ਲੈ ਕੇ ਆਇਆ ਭਾਜੀ ਮੈਂ।
ਯਾਰ, ਸਮਝਾ ਪੇ ਗਿਆ ਕਿ ਰੈੱਡ ਬੁੱਲ ਲੈ ਕੇ ਆਏ।
ਵੀਰ ਜੀ, ਮੈਂ ਨਾ ਇੱਧਰ, ਮੇਰੀ ਗੱਲ ਸੁਣੋ, ਮੈਂ ਉਹਨੂੰ ਭਾਜੀ ਨੂੰ ਆਖਿਆ ਵੀ ਇੱਥੇ ਖਲੋਤਾ ਹੋਣਾ। ਮੈਨੂੰ ਆਖਿਆ ਭਾਜੀ, ਮੈਂ ਮੈਂ ਉੱਧਰ ਜਾਣਾ ਸੀ, ਮੈਨੂੰ ਮੈਂ ਆਹ ਗਲੀ ਦਾ ਨਹੀਂ ਪਤਾ।
ਬਾਹਰ ਲਾ ਅਗਲਾ ਸਾਰਾ ਸੁਣਦੇ ਸਾਰੇ ਹੀ। ਚੱਲ ਇਹਨੂੰ ਬਾਹਰ ਕੱਢ। ਬੀਅਰ ਮੈਂ ਕੱਲ ਨੂੰ ਕਰਾਂਗਾ ਨਾ। ਕੀ ਹੈ? ਬਹਿ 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 ਕਰ। ਮੈਂ ਤੇ ਮੈਂ ਛੱਡ ਦਿੱਤੇ ਇੱਕ ਹੁਣ ਚ। ਆਹੋ, ਆਏ ਭਾਲੂ ਬੀਅਰ ਲੈ ਕੇ ਆਇਆ ਆ ਕੋ।
ਵੀਰ ਜੀ, ਮੈਨੂੰ
ਇਹ ਇਹ ਬਾਬਾ ਜੀ, ਜਦੋਂ ਤੁਸੀਂ ਲੈ ਕੇ ਆਏ ਹੋ, ਇਹ ਖੁੱਲੀਆਂ ਪਈਆਂ ਸੀ?
ਇੱਕ ਨਹੀਂ ਆ ਤੇ ਦੋ ਆ। ਨਹੀਂ, ਬੰਦ ਹੀ, ਸੀਲ ਪੈ ਗਈ।
ਨਹੀਂ, ਆ ਜਿਹੜੀ ਤੁਸੀਂ ਇਹ ਦੇਖੀ ਹੈ ਰੁੜਦੀ ਹੋਈ ਹੋਈ।
ਹਾਂ ਯਾਰ, ਹੁਣ ਮੈਂ ਵੇਖੀ ਆ।
ਲਾਲੀ ਮੜਾ ਇੱਧਰ ਆਈ ਯਾਰ, ਮੈਨੂੰ ਪਤਾ ਨਹੀਂ ਵੀਰ।
ਨਾਲ ਆਈ, ਨਾਲੇ ਇੱਕ ਕੁੜੀ ਵੀ ਗਈ, ਦੂ- ਦੂਜਾ ਪੈਕ ਆ ਜੇ।
ਉਹ ਇੱਧਰ ਯਾਰ, ਉਹ ਮੈਂ ਕਹਿਣ ਜੇ ਲੈ ਕੇ ਆਇਆ ਯਾਰ, ਵੀਰ ਨੇ ਮੰਗਾਏ ਸੀ, ਉਹ ਰਸਤੇ ਵਾਲੇ ਨੇ ਗਲਤ ਪਾਤਾ ਇੱਧਰ।
ਆਵੇ ਆਵੇ ਦੀਪਕ, ਆ ਦੂਜਾ ਪੈਕ
ਮੈਂ ਉਹਨੂੰ ਆਖਿਆ, ਮੈਂ ਕਿਹਾ ਭਾਜੀ ਮੈਂ ਇੱਧਰ ਨਹੀਂ ਜਾਣਾ ਹੈਗਾ।
ਆਵੇ।
ਬਾਬਾ ਜੀ, ਕੀ ਲੱਗਦਾ, ਇੱਕ ਖੁੱਲੀ ਹੈ ਤੇ ਇੱਕ ਪੈਕ ਹੈ?
ਇੱਕ ਖੁੱਲ ਗਈ ਆ ਤੇ ਇੱਕ ਪੈਕ ਹੋਵੇ। ਆ ਖੁੱਲ ਗਈ ਆ।
ਕੀ ਲੱਗਦਾ ਫਿਰ ਕੌਣ ਪੀ ਕੇ ਆਇਆ? ਜਾਂ ਇੱਕ ਕੁੜੀ ਪੀ ਕੇ ਆਈ ਤੇ ਜਾਂ ਫਿਰ ਇਹ ਕੇ ਪੀ ਕੇ ਆਇਆ?
ਇਹ ਲੈ ਕੇ ਆਉਂਦੇ ਨਾਲ ਇਹਦੇ ਕੁੜੀ ਹੈਗੀ।
ਬਾਬਾ ਜੀ, ਮੇਰਾ ਮੈਡੀਕਲ ਕਰਵਾ ਲਓ।
ਤੇ ਬਾਹਰੋਂ ਆਇਆ ਇੱਕ, ਤੂੰ ਘਰੇ ਕੀ ਕਹਿ ਕੇ ਆਇਆ? ਅਸੀਂ ਗੁਰੂ ਘਰ ਚੱਲੇ ਆ। ਆ ਕੀ ਕਰਨੇ ਆ?
ਬਾਬਾ ਜੀ, ਮੈਂ ਉਹਨਾਂ ਨੂੰ ਆਖਿਆ, ਬਾਬਾ ਜੀ, ਬਾਬਾ ਜੀ, ਮੈਂ ਉਹਨਾਂ ਨੂੰ ਆਖਿਆ ਰਿਸ਼ਕੇ ਵਾਲ ਨੂੰ ਇੱਥੇ ਤਾਰ ਗਿਆ ਵੀਰ ਜੀ।
ਯਾਰ, ਉਹ ਇਸ਼ਕੇ ਨੂੰ ਆਖਿਆ, ਮੈਂ ਤੈਨੂੰ ਕਹਿੰਦਾ ਨਹੀਂ ਆਖਿਆ।
ਹਾਂਜੀ, ਇਹ ਵੀ ਨਹੀਂ ਵੀ- ਨਹੀਂ ਵੀਰ ਜੀ, ਨਹੀਂ, ਉਹਨਾਂ ਨੇ ਆਖਿਆ ਜੀ, ਨਾ ਮੇਰੀ ਗਲਤੀ ਵੀਰ ਨੇ।
ਤੂੰ ਆ ਲੈ ਕੇ ਕਿਉਂ ਆਇਆ? ਇਸ਼ਕੇ ਨੂੰ ਤੈਨੂੰ ਕਿਹਾ ਲੈ ਕੇ ਜਾ ਗੁਰੂ ਘਰ? ਤੂੰ ਲੈ ਕੇ ਗਿਆ, ਜਿਹਨੇ ਪੀਣੀ, ਜਿਹਨੇ ਉਹਨੂੰ ਕਹਿਣਾ, ਤੂੰ ਆਪੇ ਲੈ ਕੇ ਖਾ।
ਵੀਰ ਜੀ, ਉਹ ਬ- ਬੱਸ ਅੱਡੇ ਵੀਰ ਜੀ ਲਾਇਆ, ਬਸ ਉਹ ਇੱਧਰ ਦੀ ਜਾਣਾ ਸਾਹਮਣੇ ਦੀ।
ਤੂੰ ਕਿਉਂ ਲੈ ਕੇ ਆਇਆ? ਲਿਆ ਤੂੰ ਹੀ ਹੈ ਨਾ, ਤੂੰ ਕਿਉਂ ਲਿਆ?
ਹਾਂਜੀ ਬਾਬਾ ਜੀ, ਮੈਂ ਲਿਆਇਆ, ਮੈਂ ਮੁੱਕ ਬਾਬਾ ਜੀ, ਉਹ ਵੀਰ ਨੇ ਮੰਗਾਇਆ।
ਉੱਥੇ ਪੀਏ ਦਫਾ, ਉੱਥੇ ਮੂਤਰ ਪੀ ਲੋ ਤੇ ਪੀਣਾ ਤੂੰ।
ਨਹੀਂ ਬਾਬਾ ਬਾਬਾ ਜੀ, ਮੈਂ ਨਹੀਂ ਪੀਂਦਾ, ਮੇਰਾ ਮੈਡੀਕਲ ਕਰਵਾ ਲਓ।
ਤੂੰ ਨਹੀਂ ਪੀਂਦਾ ਨਾ, ਮੈਂ ਤੈਨੂੰ ਕਹਿੰਦਾ ਨਹੀਂ, ਤੂੰ ਨਹੀਂ ਪੀਣਾ।
ਹਾਂਜੀ, ਮੇਰਾ ਮੈਡੀ ਮੇਰਾ ਮੇਰਾ ਮੈਡੀਕਲ ਕਰਵਾ ਲਓ ਬਾਬਾ ਜੀ, ਮੈਂ ਗਲਤ ਨਹੀਂ ਆ।
ਜਿੰਨੇ ਪੀਣਾ ਉਹਨੂੰ ਕਹਿਣਾ ਉੱਥੇ ਪੀ ਗਿਆ ਉਹ ਮੂਤਰ ਜਾ ਕੇ। ਪਰ ਦੂਜਾ ਕਿੱਦਾਂ ਖੁੱਲਿਆ ਫਿਰ? ਅਬੇ ਉਹ ਕਿੱਦਾਂ ਖੁੱਲ ਗਿਆ?
ਬਾਬਾ ਜੀ, ਉਹ ਲੀਕ ਆ, ਪਹਿਲਾਂ ਹੀ ਲੀਕ ਆ ਬਾਬਾ ਜੀ, ਮੈਂ ਨਹੀਂ।
ਉਹ ਆਪੇ ਖੁੱਲ ਗਿਆ ਭਾਜੀ। ਠੇਕੇ ਵਾਲੇ ਨਾਲ ਲੀਕ ਕੇ ਕਿੱਥੇ ਭੇਜਿਆ?
ਮੇਰੀ ਗੱਲ ਸੁਣੋ ਬਾਬਾ ਜੀ, ਮੈਂ ਤੇ ਕਹਿੰਦਾ ਮੇਰਾ ਮੈਡੀਕਲ ਕਰਵਾ ਲਓ। ਇੰਨੀ ਇੰਨੀ ਸ-
ਬੁਲਾ ਮੁੰਡਾ ਕਿਹੜਾ ਹੈਗਾ ਮੁੰਡਾ ਬੁਲਾ ਇੱਥੇ। ਬੁਲਾ ਉਹਨੂੰ ਵੀ, ਕਿਹੜਾ ਹੈਗਾ ਦੂਜਾ ਮੁੰਡਾ? ਆ ਫੜ ਤਾਂ ਪਿਆ ਹੱਥ ਫੜ। ਉਹ ਕਿੱਥੇ ਗਿਆ?
ਪਤਾ ਨਹੀਂ ਬਾਬਾ ਜੀ, ਸਹੁੰ ਵਾਲੀ ਗੱਲ, ਮੈਂ ਨਹੀਂ ਪੀਤਾ, ਮੇਰੇ ਤੋਂ ਕੋਈ ਪਤਾ ਨਹੀਂ ਦਿੱਤਾ, ਉਹਨੇ ਫੜਾ ਕੇ ਦਿੱਤਾ ਵੀਰ ਨੇ, ਮੈਂ ਉਤਰਾ ਹੀ ਫੜ ਲਿਆ। ਨਾ ਮੈਂ ਕਦੀ ਇਹੋ ਜਿਹੀ ਬਲਾ ਪੀਤੀ ਕੋ ਨਾ।
ਬੁਲਾ ਕੇ ਜਿਹਨੇ ਬੁਲਾਇਆ।